ਨੂਰਪੁਰ ਚੱਠਾ ਦੇ ਸਾਰੇ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ ਜਾਂਦਾ ਹੈਗਾ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਵੱਲੋਂ CWP 10297 ਸਾਲ 2024 ਵਿੱਚ ਮਿਤੀ 28/10/24 ਨੂੰ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜਾ ਵੀ ਪੰਚਾਇਤੀ ਰਕਬਾ ਹੈਗਾ, ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈਗਾ, ਉਸ ਦਾ ਕਬਜ਼ਾ ਅਸੀਂ ਲੈਣ ਆਏ ਹੈਗੇ ਆ। ਇਹ ਸਾਨੂੰ ਹਦਾਇਤ ਹੋਈ ਹੈਗੀ, ਆਦੇਸ਼ ਹੋਏ ਹੈਗੇ ਨੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ। ਪਿੰਡ ਵਾਸੀਆਂ ਵੱਲੋਂ ਜੇਕਰ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਇੱਥੇ ਉਜ਼ਰ ਹੈਗਾ ਜਾਂ ਕਿਸੇ ਕੋਲ ਕੋਈ ਸਟੇ ਹੈਗਾ, ਉਹ ਆ ਕੇ ਹੁਣੇ ਦੱਸ ਸਕਦਾ ਹੈ। ਔਰ ਇਸ ਦੇ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਸੀਂ ਅੱਜ ਮੇਰੇ ਨਾਲ ਸਾਡੇ ਡੀਐਸਪੀ ਸਾਹਿਬ, ਮੇਰੇ ਤਹਿਸੀਲਦਾਰ ਸਾਹਿਬ, ਮੇਰੇ ਬੀਡੀਓ ਸਾਹਿਬ ਔਰ ਹੋਰ ਅਫਸਰ ਸਾਹਿਬਾਨ ਹੈਗੇ ਨੇ, ਐਸਐਚਓ ਸਾਹਿਬਾਨ ਹੈਗੇ ਨੇ, ਤੇ ਅਸੀਂ ਪੰਚਾਇਤ ਵੀ ਅਵੇਲੇਬਲ ਹੈਗੀ ਹੈ ਔਰ ਪਿੰਡ ਦੇ ਹੋਰ ਮੋਹਤਬਰ ਵਿਅਕਤੀ ਵੀ ਹੈਗੇ ਨੇ। ਇਹ ਜਿਹੜਾ ਅਸੀਂ ਕਾਰਵਾਈ ਕਰਨ ਜਾ ਰਹੇ ਹੈਗੇ ਆ, ਇਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਹੈਗੀ ਹੈ। ਇਹਦੇ ਵਿੱਚ ਜੇਕਰ ਕੋਈ ਬੰਦਾ ਗੈਰ ਕਾਨੂੰਨੀ ਰੂਪ ਦੇ ਵਿੱਚ ਕੋਈ ਰੁਕਾਵਟ ਪਾਉਂਦਾ ਹੈਗਾ ਤੇ ਉਸ ਦੇ ਨਾਲ ਸਖਤੀ ਦੇ ਨਾਲ ਨਜਿੱਠਿਆ ਜਾਏਗਾ ਕਾਨੂੰਨ ਅਨੁਸਾਰ। ਤੇ ਕਿਰਪਾ ਕਰਕੇ ਕੋਈ ਵੀ ਬੰਦਾ ਜਿਹੜਾ ਹੈਗਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਹਮਾਕਤ ਨਾ ਕਰੇ, ਉਸ ਨੂੰ ਆਇਰਨ ਹੈਂਡ ਦੇ ਨਾਲ ਡੀਲ ਕੀਤਾ ਜਾਏਗਾ। ਧੰਨਵਾਦ। ਇਸ ਕੰਪਲੈਕਸ ਦੇ ਉੱਤੇ ਜਿਹੜੇ ਨਜਾਇਜ਼ ਤੌਰ ਤੇ ਤਾਲੇ ਲਗਾਏ ਗਏ ਹੈਗੇ ਨੇ, ਉਹਦੀ ਚਾਬੀਆਂ ਹੈਗੀਆਂ ਨੇ ਤੇ ਸਾਨੂੰ ਦੇ ਦਿਓ, ਅਸੀਂ ਉਹਨੂੰ ਪੀਸਫੁਲੀ ਜਿਹੜਾ ਹੈਗਾ ਤਾਲਿਆਂ ਨੂੰ ਰਿਮੂਵ ਕਰਕੇ ਜਿਹੜੀ ਚਾਬੀਆਂ ਹੈਗੀਆਂ, ਤਾਲੇ ਹੈਗੇ, ਉਹਨਾਂ ਨੂੰ ਹੈਂਡਓਵਰ ਕਰ ਦਾਂਗੇ, ਨਹੀਂ ਤਾਂ ਜਬਰਨ ਤੌਰ ਦੇ ਉੱਤੇ ਸਾਨੂੰ ਕਾਰਵਾਈ ਕਰਦੇ ਹੋਏ ਇਹਨੂੰ ਫੋਰਸੀਬਲੀ ਬ੍ਰੇਕ ਕਰਨਾ ਪਏਗਾ। Thank you.
ਮੈਂ ਮਾਨਯੋਗ ਐਸਡੀਐਮ ਸਾਹਿਬ ਦੇ ਆਦੇਸ਼ਾਂ ਮੁਤਾਬਕ ਸਾਰੇ ਮੀਡੀਆ ਨੂੰ ਜਾਣਕਾਰੀ ਦੇਵਾਂ ਕਿ ਅੱਜ ਸਾਨੂੰ ਹੁਕਮ ਹੋਇਆ ਸੀਗਾ ਕਿ ਇਸ
ਸਾਰਿਆਂ ਦੇ ਕਰੋ ਜੀ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪਿੰਡ ਨੂਰਪੁਰ ਦੇ ਖਸਰਾ ਨੰਬਰ 265 ਦਾ ਕਬਜ਼ਾ ਦੁਕਾਨਦਾਰਾਂ ਦਾ ਦੋਨਾਂ ਦਾ ਸਮਾਨ ਵਿੱਚ ਪਿਆ ਵਾ।
ਚੱਠਾ ਦੀ ਸਮੂਹ ਪੰਚਾਇਤ ਵੱਲੋਂ ਸਮੁੱਚੇ ਪ੍ਰਸ਼ਾਸਨ ਦਾ, ਮਾਨਯੋਗ ਹਰਿਆਣਾ ਤੇ ਹਾਈ ਕੋਰਟ, ਪੰਜਾਬ ਹਾਈ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੰਬੇ ਸਮੇਂ ਤੋਂ, ਪਹਿਲੀਆਂ ਪੰਚਾਇਤਾਂ ਦੇ ਸਮੇਂ ਤੋਂ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਸੀ ਤੇ ਹੁਣ ਇਹ ਕਾਰਵਾਈ ਅਮਲ ਦੇ ਵਿੱਚ ਆਈ ਆ। ਜੋ ਹੁਕਮ ਆਇਆ ਪ੍ਰਸ਼ਾਸਨ ਦੇ ਕੋਲ, ਐਸਡੀਐਮ ਸਾਹਿਬ ਦੇ ਕੋਲ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਜਿਹੜਾ ਸਾਰਾ ਕੰਪਲੈਕਸ ਦਾ ਕਬਜ਼ਾ ਸੀ, ਇਹਦੇ ਵਿੱਚ ਬਹੁਤ ਧਿਆਨ ਰੱਖਿਆ ਗਿਆ ਕਿ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚੇ। ਜਿਸ ਪਾਸੇ ਮੰਦਿਰ ਬਣਿਆ ਹੋਇਆ ਭਗਵਾਨ ਵਾਲਮੀਕ ਜੀ ਦਾ, ਉਸ ਪਾਸੇ ਬਿਲਕੁਲ ਕਿਸੇ ਦੀ ਕੋਈ ਆਹਟ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ। ਸਿਰਫ ਇਹ ਜਿਹੜੀਆਂ ਦੁਕਾਨਾਂ ਤੇ ਕੰਪਲੈਕਸ ਆ, ਉਹਦਾ ਕਬਜ਼ਾ ਜਿਹੜਾ ਪੰਚਾਇਤ ਨੂੰ ਹੈਂਡਓਵਰ ਕਰ ਦਿੱਤਾ ਗਿਆ ਤੇ ਅਸੀਂ ਪੂਰੀ ਪੰਚਾਇਤ ਦੇ ਵੱਲੋਂ ਤਹਿ ਦਿਲੋਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਇਸ ਮਾਧਿਅਮ ਦੇ ਰਾਹੀਂ ਆਪਣੀ ਪੰਚਾਇਤ ਦੇ ਵੱਲੋਂ ਵੀ ਕਹਿਣਾ ਚਾਹੂੰਗਾ ਵੀ ਸਾਨੂੰ ਆਪਸੀ ਭਾਈਚਾਰਾ ਜਿਹੜਾ ਕਾਇਮ ਰੱਖਣਾ ਚਾਹੀਦਾ, ਕਿਸੇ ਤਰ੍ਹਾਂ ਦੀ ਵੀ ਭੜਕਾਹਟ ਨਹੀਂ ਪੈਦਾ ਕਰਨੀ ਚਾਹੀਦੀ, ਇਹਦੇ ਵੱਲ ਖਾਸ ਤਵੱਜੋ ਦੇਣੀ ਚਾਹੀਦੀ ਸਾਨੂੰ ਸਾਰਿਆਂ ਨਾਲ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਮਾਮਲਾ ਸਾਨੂੰ ਇੱਥੋਂ ਇੱਕ ਫੋਨ ਗਿਆ ਸੀ ਵੀ ਅੱਜ ਜਿਹੜੀ ਪੁਲਿਸ ਪਿੰਡ ਦੇ ਵਿੱਚ ਬਹੁਤ ਜਿਹੜੀ ਲੱਗੀ ਆ ਵੀ ਵਾਲਮੀਕ ਮੰਦਿਰ ਦਾ ਜਿਹੜਾ ਉਹ ਕਬਜ਼ਾ ਲੈਣ ਆਏ ਆ। ਔਰ ਜਦੋਂ ਹੀ ਮੈਨੂੰ ਪਤਾ ਲੱਗਾ ਵੀ ਵਾਲਮੀਕ ਮੰਦਿਰ ਦਾ ਕੋਈ ਕਬਜ਼ਾ ਲੈਣ ਆਏ ਆ, ਮੈਂ ਆਪਣੇ ਵੀਰ ਰੋਨੀ ਗਿੱਲ ਨਾਲ ਸੰਪਰਕ ਕਰਕੇ ਅਸੀਂ ਵੀ ਇੱਥੇ ਆ ਗਏ। ਮੌਕੇ ਤੇ ਆ ਕੇ ਦੇਖਿਆ ਵੀ ਉਹਨਾਂ ਨੇ ਆ ਦੁਕਾਨਾਂ ਦਾ ਜਿਹੜਾ ਕਬਜ਼ਾ ਜਿਹੜੇ ਲੈ ਰਹੇ ਵੀ ਪੰਚਾਇਤ ਜਿਹੜੀ ਆ ਖਸਰਾ ਨੰਬਰ ਜਿਹੜਾ ਉਹਨਾਂ ਦਾ ਸੀਗਾ, ਉਹਦੇ ਤਹਿਤ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਇਹ ਆਈ ਆ ਪੁਲਿਸ, ਐਸਡੀਐਮ ਸਾਹਿਬ ਮੌਕੇ ਤੇ ਆਏ ਆ ਦਖਲ ਲੈਣ ਲਈ। ਉਸ ਤੋਂ ਬਾਅਦ ਇਹ ਗੱਲ ਚੱਲੀ ਸੀ ਵੀ ਇਹ ਮੰਦਿਰ ਦਾ ਵੀ ਜਿਹੜਾ ਜਿੰਦਾ ਲਾਉਣਾ ਵਾ, ਪੰਚਾਇਤ ਨੂੰ ਦੇਣੇ ਆ। ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ ਵਾ ਵੀ ਇਹ ਜਿੰਦਾ ਜਿਹੜਾ ਅਸੀਂ ਇਦਾਂ ਨਹੀਂ ਲਾਉਣ ਦੇਂਗੇ। ਜਿੰਦਾ ਜਿਹੜਾ ਕਮੇਟੀ ਦਾ ਲੱਗਾ ਵਾ ਜਾਂ ਉਹ ਪਿੰਡ ਦੇ ਜਿਹੜੇ ਭਾਈਚਾਰੇ ਦੇ ਬੰਦੇ ਉਹ ਆਪਸੀ ਸਹਿਮਤੀ ਦੇ ਨਾਲ ਕਰੂਗੇ। ਜਿਹੜਾ ਉਹ ਦੁਕਾਨਾਂ ਦਾ ਜਿਹੜਾ ਉਹਨਾਂ ਨੇ ਕਬਜ਼ਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਲਿਆ ਵਾ, ਮੰਦਿਰ ਦਾ ਜਿੰਦਾ ਜਿਹੜਾ ਇਦਾਂ ਹੀ ਲੱਗਾ ਹੋਇਆ ਵਾ।
ਤੇ ਹਾਈ ਕੋਰਟ ਕਿੰਨੇ ਕੁ ਚਿਰ ਤੋਂ ਕੇਸ ਚੱਲਦਾ ਪਿਆ?
ਇਹਦੇ ਬਾਰੇ ਮੈਨੂੰ ਪੂਰਾ ਬਰੀਕੀ ਚ ਨਹੀਂ ਪਤਾਗਾ, ਪਰ ਪਿਛਲੀ ਪੰਚਾਇਤ ਦਾ ਹੀ ਜਿਹੜਾ ਇਹ ਕੇਸ ਲਾਇਆ ਹੋਇਆ ਵਾ। ਔਰ ਮੈਂ ਤਾਂ ਆਪਣੇ ਭਾਈਚਾਰੇ ਨੂੰ ਵੀ ਅਪੀਲ ਕਰਦਾ ਵਾਂ ਵੀ ਜੇ ਇਹ ਤੁਹਾਡੇ ਮੰਦਰਾਂ ਤੱਕ ਆ ਗਏ ਆ, ਤੁਸੀਂ ਵੀ ਇਹਨਾਂ ਦੀਆਂ ਜਿੱਥੇ ਜਿੱਥੇ ਕੋਠੀਆਂ ਕੁੱਠੀਆਂ ਨੱਪੀਆਂ ਇਹਨਾਂ ਨੇ, ਪੰਚਾਇਤੀ ਜ਼ਮੀਨਾਂ ਨੱਪੀਆਂ, ਤੁਸੀਂ ਵੀ ਦੇਵੋ ਦਰਖਾਸਤਾਂ ਇਹਨਾਂ ਤੇ, ਤੁਸੀਂ ਵੀ ਇਹਨਾਂ ਦੇ ਘਰਾਂ 'ਚ ਜਾਓ, ਇਹਨਾਂ ਦੇ ਦਖਲ ਦਵਾਓ ਮਾਨਯੋਗ ਹਾਈ ਕੋਰਟ 'ਚ ਜਾ ਕੇ। ਪੁਲਿਸ ਨੇ ਅੱਜ ਆ ਦੁਕਾਨਾਂ ਦਾ ਚਾਹੁੰਦਾ ਜਿਹੜਾ ਕਬਜ਼ਾ ਲਿਆ ਵਾ।
ਤੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦਾ ਇਹ?
ਬਿਲਕੁਲ ਨਹੀਂ, ਇੱਥੇ ਇਦਾਂ ਇਹ ਨਹੀਂ ਕਬਜ਼ਾ ਹੋਣ ਦੇਵਾਂਗੇ। ਅਸੀਂ ਖੜੇ ਹਾਂ ਇੱਥੇ, ਪੁਲਿਸ ਲੈ ਕੇ ਦੇਖੇ ਕਬਜ਼ਾ ਇੱਥੇ ਦਾ।
ਇੱਕ ਜਿਹੜਾ ਪਰਲੇ ਪਾਸੇ ਕੰਪਲੈਕਸ ਬਣਿਆ ਹੈਗਾ, ਉਹਦਾ ਵੀ ਕਬਜ਼ਾ ਲਿਆ ਗਿਆ?
ਨਹੀਂ, ਉਹਦਾ ਕੋਈ ਨਹੀਂ, ਉਹ ਤਾਂ ਉਹਨਾਂ ਨੇ ਪਹਿਲਾਂ ਰੂਟੀਨ 'ਚ ਜਿਹੜਾ ਉਹ ਤੋੜ ਦਿੱਤਾ। ਮੂਰਤੀ ਆ, ਉਹਨਾਂ ਨੂੰ ਅਸੀਂ ਪਹਿਲਾਂ ਹੀ ਫੋਨ ਤੇ ਵੀ ਕੀਤੀ ਗੱਲ ਆਉਂਦਿਆਂ ਨੇ, ਜਦੋਂ ਮਾਮਲਾ ਧਿਆਨ 'ਚ ਆਇਆ ਵੀ ਮੂਰਤੀ ਵੱਲ ਨੂੰ ਨਹੀਂ ਕੋਈ ਵੀ ਜਾਣਾ ਚਾਹੀਦਾ, ਕਿਉਂਕਿ ਮੂਰਤੀ ਅਸੀਂ ਆਪ ਸਹਿਮਤ ਹੋ ਕੇ ਰਖਾਈ ਹੋਈ ਹੈ।
ਤੇ ਉਹਦੇ ਲੋਕ ਜਿਹੜੇ ਲਾ ਕੇ ਜਿਹੜੇ ਹੈਗੇ ਪੰਚਾਇਤ ਨੂੰ ਚਾਬੀਆਂ ਦਿੱਤੀਆਂ ਗਈਆਂ, ਉਹ ਤੋਂ ਤੁਸੀਂ ਖੁਸ਼ ਆ?
ਕੋਈ ਗੱਲ ਨਹੀਂ, ਖੁਸ਼ ਕਿਉਂ, ਖੁਸ਼ ਕੱਲ ਹੀ ਹੋਵਾਂਗੇ ਜੇ ਮੰਦਿਰ ਨੂੰ ਤਾਲਾ ਲੱਗੂਗਾ, ਖੁਸ਼ ਥੋੜੀ ਹੋਵਾਂਗੇ ਅਸੀਂ।
ਜਿਹੜਾ ਕੰਪਲੈਕਸ
ਦੇਖੋ, ਸਾਡੇ ਬੰਦਿਆਂ ਨੇ ਜਿਹੜੀ ਲੜਾਈ ਜਿਹੜੀ ਆ ਸਹੀ ਤਰੀਕੇ ਨਾਲ ਕਾਨੂੰਨੀ ਨਹੀਂ ਲੜੀ ਗਈ, ਇਹਨਾਂ ਨੇ ਕਾਨੂੰਨੀ ਪੱਖ ਜਿਹੜਾ ਆਪਦਾ ਨਹੀਂ ਰੱਖਿਆ। ਸਾਡੀ ਹਾਰ ਦਾ ਕਾਰਨ ਵੀ ਇਹੀ ਆ ਵੀ ਇਹਨਾਂ ਨੇ ਆਪਦਾ ਕਾਨੂੰਨੀ ਪੱਖ ਨਹੀਂ ਰੱਖਿਆ। ਹੁਣ ਇਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਇੱਥੇ ਥੋੜੀ ਜਿਹੀ ਇੱਕ ਕੰਟਰੋਵਰਸੀ ਆ ਦੋ ਮੰਨ ਲਓ ਲੈ ਕੇ, ਕਮੇਟੀ ਨੂੰ ਲੈ ਕੇ ਅਸੀਂ ਬਾਰ-ਬਾਰ ਉੱਥੇ ਵਾਲਮੀਕ ਆਸ਼ਰਮ ਵੀ ਬਾਬਾ ਜੀ ਦੇ ਕੋਲ ਜਾ ਕੇ ਆਏ ਆ। ਉੱਥੋਂ ਇਹ ਕਹਿ ਕੇ ਆਏ ਵੀ ਇਹਨਾਂ ਨੂੰ ਦੋਨਾਂ ਧਿਰਾਂ ਨੂੰ ਕਿਸੇ ਤਰੀਕੇ ਨਾਲ ਵੀ ਇਕੱਠਾ ਕਰਕੇ ਕਮੇਟੀ ਜਿਹੜੀ ਇੱਕ ਬਣਾ ਕੇ ਸਾਂਝੇ ਬੰਦੇ ਪਾ ਕੇ, ਬਾਬਾ ਜੀ ਵੀ ਇਸ ਗੱਲ ਨਾਲ ਸਹਿਮਤ ਆ। ਤੇ ਪਰ ਪਤਾ ਨਹੀਂ ਕੀ ਗੱਲ ਹੈ, ਕੋਈ ਪਹਿਲ ਨਹੀਂ ਕਰ ਰਿਹਾ। ਕਦੀ ਇੱਕ ਧਿਰ ਕਹਿ ਦਿੰਦੀ, ਕਦੀ ਦੂਜੀ ਕਹਿ ਦਿੰਦੀ ਆ। ਪਰ ਇੱਕ ਧਿਰ ਨੂੰ ਹੁਣ ਮਨਾ ਲਿਆ ਸੀ ਬਾਬਾ ਜੀ ਨੇ, ਪਰ ਉਹਦੇ ਵਿੱਚ ਵੀ ਅਸੀਂ ਸਮਝਦੇ ਵੀ ਜਦੋਂ ਇਹ ਦੋਨੇ ਧਿਰਾਂ ਇਕੱਠੀਆਂ ਹੋ ਜਾਣਗੀਆਂ, ਦੁਬਾਰਾ ਲੜਾਂਗੇ, ਦੁਬਾਰਾ ਹੀ ਇਹ ਕਬਜ਼ਾ ਲਵਾਂਗੇ ਦੁਕਾਨਾਂ ਦਾ ਫਿਰ।
ਹੁਣ ਕੋਰਟ 'ਚ ਜਾਓਗੇ?
ਬਿਲਕੁਲ ਜਾਵਾਂਗੇ ਕੋਰਟ ਦੇ ਵਿੱਚ, ਪਰ ਸਾਡੀ ਜਿਹੜੀ ਇਹ ਥੋੜੀ ਜਿਹੀ ਬੇਇਤਫਾਕੀ ਕਹਿ ਲਓ ਭਾਈਚਾਰੇ ਦੀ ਜਿਹੜੀ ਪਈ ਹੋਈ ਹੈ ਇੱਥੇ, ਉਹਨੂੰ ਦੂਰ ਕਰਾਂਗੇ ਅਸੀਂ ਦੇਖ ਕੇ ਦੋਨਾਂ ਧਿਰਾਂ ਦੇ ਨਾਲ ਹੀ। ਮਿੰਨਤ ਕਰਨੀ ਪਊਗੀ, ਇਹਨੇ ਮਿੰਨਤ ਵੀ ਕਰਾਂਗੇ ਵੀ ਇਹ ਇੰਨਾ ਵਧੀਆ ਮੰਦਿਰ, ਇੰਨਾ ਸੋਹਣਾ ਇੱਕ ਮੰਦਿਰ ਦੀ ਪ੍ਰਾਪਰਟੀ ਹੈ ਜਿਹੜੀ ਅੱਜ ਪੰਚਾਇਤ ਨੇ ਲੈ ਲਈ। ਮੈਨੂੰ ਤਾਂ ਉਹ ਸਰਪੰਚ ਤੇ ਆਉਂਦੀ ਆ, ਜਿਹੜਾ ਐਸਸੀ ਸਰਪੰਚ ਬਣਿਆ, ਉਹ ਆਪ ਤਾਲੇ ਲਾਉਣ ਡਿਆ ਵਾ। ਉਹਨੂੰ ਵੀ ਗੁਰੇਜ਼ ਕਰਨਾ ਚਾਹੀਦਾ ਜੀ ਇਸ ਚੀਜ਼ ਤੋਂ ਵੀ ਮੇਰੇ ਭਾਈਚਾਰੇ ਦਾ ਕੰਮ ਹੈਗਾ ਵੀ ਮੈਂ ਨਹੀਂ ਕਰਨੀ ਗੀ।
ਸਰ, ਅੱਜ ਜਿਹੜਾ ਹੈਗਾ ਨੂਰਪੁਰ ਚੱਠੇ ਦੇ ਵਿੱਚ ਜਿਹੜਾ ਹੈਗਾ ਅੱਜ ਕਾਰਵਾਈ ਕੀਤੀ ਗਈ ਹੈ, ਕੀ ਹੈਗਾ?
ਨੂਰਪੁਰ ਚੱਠਾ ਪਿੰਡ ਜੋ ਕਿ ਨਕੋਦਰ ਸਬ ਡਿਵੀਜ਼ਨ ਦੇ ਅਧੀਨ ਪੈਂਦਾ ਹੈਗਾ, ਇਹਦੇ ਵਿੱਚ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਪੰਚਾਇਤੀ ਜ਼ਮੀਨ ਦੇ ਉੱਤੇ ਕੁਝ ਦੁਕਾਨਾਂ ਔਰ ਇੱਕ ਕੰਪਲੈਕਸ ਜਿਹੜਾ ਸੀਗਾ, ਉਹ ਨਜਾਇਜ਼ ਰੂਪ ਦੇ ਨਾਲ ਉੱਤੇ ਕਬਜ਼ਾ ਕੀਤਾ ਗਿਆ ਸੀਗਾ। ਉਹਨੂੰ ਅਸੀਂ ਅੱਜ ਛੁਡਵਾ ਕੇ ਜਿਹੜਾ ਹੈਗਾ ਅੱਜ ਸਾਰਾ ਜਿਹੜਾ ਕੰਪਲੈਕਸ ਹੈ ਉਹ ਸਰਪੰਚ ਸਾਹਿਬ ਨੂੰ ਅਸੀਂ ਸੌਂਪ ਦਿੱਤਾ ਹੈਗਾ। ਔਰ ਇਹ ਸਾਰੀ ਕਾਰਵਾਈ ਦੇ ਦੌਰਾਨ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ ਕਿ ਕੋਈ ਵੀ ਕਿਸੇ ਵੀ ਵਿਅਕਤੀ ਦੀ ਜਾਂ ਵਿਸ਼ੇਸ਼ ਦੀ ਜਾਂ ਕਿਸੇ ਵੀ ਕਮਿਊਨਿਟੀ ਦੀ ਕੋਈ ਵੀ ਧਾਰਮਿਕ ਭਾਵਨਾ ਜਿਹੜੀ ਹੈਗੀ ਆ, ਉਹ ਆਹਤ ਨਾ ਹੋਵੇ।
ਸਰ, ਕੀ ਮੈਸੇਜ ਹੈ?
ਮੈਸੇਜ ਇਹੀ ਹੈਗਾ ਕਿ ਪੰਚਾਇਤੀ ਜ਼ਮੀਨ ਹੈਗੀ ਹੈ, ਪੰਚਾਇਤ ਹੁਣ ਨਵੀਆਂ ਬਣੀਆਂ ਹੈਗੀਆਂ ਨੇ। ਸਰਪੰਚ ਸਾਹਿਬ ਨੇ ਹੁਣੇ ਥੋੜੀ ਦੇਰ ਪਹਿਲਾਂ ਮੇਰੇ ਨਾਲ ਗੱਲ ਕਰ ਰਹੇ ਸੀ, ਉਹ ਚਾਹੁੰਦੇ ਸੀਗੇ ਕਿ ਜਿਹੜੀਆਂ ਵੀ ਪੰਚਾਇਤੀ ਜ਼ਮੀਨਾਂ ਹੈਗੀਆਂ ਨੇ, ਉਹ ਪੂਰੇ ਪਿੰਡ ਵਾਸੀਆਂ ਔਰ ਇਰਦ ਗਿਰਦ ਦੇ ਪਿੰਡ ਵਾਸੀਆਂ ਦੀ ਜੇ ਲੋੜ ਜਿਹੜੀਆਂ ਹੈਗੀਆਂ ਨੇ, ਕਈ ਵਾਰੀ ਕੋਈ ਗੈਦਰਿੰਗ ਕਰਨੀ ਹੁੰਦੀ ਹੈਗੀ ਹੈ, ਕੋਈ ਖੁਸ਼ੀ ਦਾ, ਕੋਈ ਗਮੀ ਦਾ ਮੌਕਾ ਹੁੰਦਾ ਹੈਗਾ, ਤੇ ਉਸ ਸਮੇਂ ਜਿਹੜੀ ਹੈਗੀ ਹੈ ਇਹ ਸਾਂਝੇ ਤੌਰ ਤੇ ਵਰਤੀਆਂ ਜਾ ਸਕਦੀ ਹੈ। ਉਹਨੂੰ ਲੈ ਕੇ ਪ੍ਰਸ਼ਾਸਨ ਵੀ ਤੇ ਪੰਚਾਇਤ ਵੀ ਔਰ ਸਾਰੇ ਹੀ ਜਿਹੜੇ ਅਫਸਰ ਕਰਮਚਾਰੀ, ਉਹ ਸਾਰੇ ਬੜੇ ਪੋਜ਼ਿਟਿਵ ਹਨ। ਤੇ ਜਿਵੇਂ ਮੈਨੂੰ ਪਤਾ ਲੱਗਿਆ ਸੀ ਕਿ ਇੱਥੇ ਇੱਕ ਪਾਰਟਿਕੂਲਰ ਕੋਈ ਵਿਅਕਤੀ ਹੈਗਾ, ਉਹਨੇ ਆਪਣੇ ਤਾਲੇ ਲਗਾ ਕੇ ਇਹਨੂੰ ਨਜਾਇਜ਼ ਰੂਪ ਦੇ ਨਾਲ ਕਬਜ਼ਾ ਕੀਤਾ ਹੋਇਆ ਸੀ, ਉਹ ਅਸੀਂ ਛੁਡਵਾ ਕੇ ਅੱਜ ਪੰਚਾਇਤ ਨੂੰ ਹੈਂਡਓਵਰ ਕਰ ਦਿੱਤਾ।
ਸਰ, ਜਿਹਨੇ ਨਜਾਇਜ਼ ਕਬਜ਼ਾ ਕੀਤਾ ਸੀ, ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏ?
ਹਾਂ, ਉਹ ਅਸੀਂ ਇਨ ਡਿਊ ਪ੍ਰੋਸੈਸ ਅਸੀਂ ਉਹਨੂੰ ਦੇਖਾਂਗੇ। ਅੱਜ ਜਿਹੜਾ ਸਾਡਾ ਮੇਨ ਮੋਟਿਵ ਸੀਗਾ, ਅਸੀਂ ਕਬਜ਼ਾ ਜਿਹੜਾ ਪੰਚਾਇਤ ਨੂੰ ਸੌਂਪਣਾ ਸੀ ਔਰ ਸਕਸੈਸਫੁਲੀ ਕਰ ਦਿੱਤਾ ਗਿਆ ਹੈਗਾ। ਔਰ ਮੈਂ ਫੇਰ ਰਿਪੀਟ ਕਰਾਂਗਾ ਕਿ ਇਸ ਦੇ ਵਿੱਚ ਅਸੀਂ ਖਾਸ ਤਵੱਜੋ ਦਿੱਤੀ ਹੈਗੀ ਹੈ ਕਿ ਕਿਸੇ ਦੀ ਵੀ ਧਾਰਮਿਕ ਜਿਹੜੀ ਭਾਵਨਾ ਹੈਗੀ, ਉਹਨੂੰ ਕਿਸੇ ਕਿਸਮ ਦੀ ਠੇਸ ਨਾ ਪਹੁੰਚੇ।
ਸਰ, ਹੋਰ ਵੀ ਕਈ ਪਿੰਡਾਂ ਦੇ ਵਿੱਚ ਜਿੱਦਾਂ ਕਬਜ਼ੇ ਕੀਤੇ ਗਏ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂ, ਮੈਂ ਬੀਡੀਪੀਓ ਸਾਹਿਬ ਦੇ ਨੇ ਮੇਰੇ ਕੋਲ, ਬੀਡੀਪੀਓ ਸਾਹਿਬ ਨਕੋਦਰ ਹੈਗੇ ਨੇ, ਬੀਡੀਪੀਓ ਮਹਿਤਪੁਰ ਹੈਗੇ ਨੇ। ਅਸੀਂ ਉਹਨਾਂ ਦੇ ਨਾਲ ਜੁਆਇੰਟ ਮੀਟਿੰਗ ਕਰਕੇ ਅਸੀਂ ਹੋਰ ਵੀ ਆਇਡੈਂਟੀਫਾਈ ਕਰਾਂਗੇ ਤੇ ਜਿੱਥੇ ਕਿਤੇ ਵੀ ਨਜਾਇਜ਼ ਕਬਜ਼ਾ ਹੈਗਾ, ਉਹਨੂੰ ਛੁਡਾਉਣ ਦੀ ਅਸੀਂ ਭਰਸਕ ਪ੍ਰਯਾਸ ਕਰਾਂਗੇ।
ਉਹ ਸਿੱਧੀ ਆਉਂਦੀ ਕੰਧ, ਅੰਦਰ ਬਾਹਰ ਵਾ ਦੁਕਾਨਾਂ। ਹੁਣ ਵੀ ਕੰਧ ਨੂੰ ਕੰਧ ਸਿੱਧੀ ਕਰਕੇ ਦੇਖ ਲਓ ਤੁਸੀਂ।
ਅੱਛਾ ਜੀ।
ਮੈਂ ਕਹਿੰਨੀ ਆ ਹੁਣ ਬਾਕੀ ਆ ਮਗਰ ਖੜੇ ਇਹ ਕਹਿਣਗੇ, ਦੱਸਣ।
ਦੁਕਾਨਾਂ ਜਿਹੜੀਆਂ ਹੈਗੀਆਂ, ਇਹ ਗੁਰਦੁਆਰੇ ਦੇ ਵਿੱਚ ਹੀ ਆ।
ਵਿੱਚ ਹੁੰਦੀਆਂ ਗੁਰਦੁਆਰੇ ਦੇ।
ਗੁਰਦੁਆਰੇ 'ਚ ਆ।
ਗੁਰਦੁਆਰੇ ਦੇ ਵਿੱਚ।
ਇਹ ਬਾਹਰ ਥੋੜੀ ਆ ਦੁਕਾਨਾਂ ਵੀ ਸੜਕ ਤੇ ਬਣੀਆਂ।
ਗੁਰਦੁਆਰੇ ਦੀ ਐਂਟਰੀ ਆ।
ਮਸਲਾ ਜਾਣ ਕੇ ਬਣਾਉਂਦੇ, ਸਾਰੇ ਵਿਹੜੇ ਦੇ ਬਣਾਉਂਦੇ, ਉਹ ਜੱਟ ਜ਼ਿਮੀਦਾਰ ਬਣਾਉਂਦੇ ਆ, ਜ਼ਿਮੀਦਾਰਾਂ ਨੇ ਬਣਾਇਆ ਵਾ, ਉਹ ਵਿਹੜੇ ਦਿਆਂ ਨੇ ਬਣਾਇਆ ਵਾ।
ਜ਼ਿਮੀਂਦਾਰਾਂ ਨੇ ਕੋਠੀਆਂ ਪਾਈਆਂ ਹੋਈਆਂ ਵਾ।
ਅਸੀਂ ਉਹ ਕੋਠੀਆਂ ਜਿਹੜੀਆਂ ਉਹ ਕਿੱਥੇ ਜਾਣੀਆਂ ਵਾ?
ਹੁਣ 35 36 ਕੱਟੇ ਹੁੰਦੇ ਆ।
ਅਸੀਂ ਤੇ ਰੌਲਾ ਪਾਉਂਦੇ ਨਹੀਂ ਇਸ ਗੱਲ ਦਾ, ਲੋਕਾਂ ਨੇ ਕੋਠੀਆਂ ਬਣਾਈਆਂ ਹੋਈਆਂ ਵਾ ਇਸ ਕੰਮ ਦੇ ਵਿੱਚ।
ਕਬਜ਼ਿਆਂ ਦੀ ਗੱਲ ਕਰਦੇ ਆਪਾਂ।
ਸਾਨੂੰ ਨਹੀਂ ਪਤਾ ਹੋਰ ਦਾ, ਸਾਨੂੰ ਜਿਹੜੀ ਨਿਗਾਹ ਚ ਆਇਆ ਅਸੀਂ ਦੱਸ ਦਿੱਤਾ, ਅਸੀਂ ਦੱਸ ਦਿੱਤਾ ਆ ਬਸ।
ਆ ਵੀ ਕੋਠੀਆਂ ਪਈਆਂ ਹੋਈਆਂ।
ਆਹੋ, ਤੀਏ ਕਦੇ ਨਾ ਮਸ਼ਵਰਾ ਬੰਨ ਕੇ ਬਹਿ ਜਾਂਦੇ ਆ।
ਪਤਾ ਹੀ ਆ।
ਤੀਜੇ ਦਿਨ ਆ ਜਾਂਦੇ ਆ।